ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? Welcome to Punjabi zone. ਸੋ ਦੋਸਤੋ, ਅੱਜ ਹੈ ਜੀ 18 ਤਰੀਕ ਤੇ ਅੱਜ ਭੱਠਾ ਸਾਹਿਬ ਸਭਾ ਲੱਗੀ ਹੋਈ ਹੈ, ਜਿੱਥੇ ਸਾਨੂੰ ਵੀ ਇਨਵਾਈਟ ਕੀਤਾ ਸੀਗਾ, ਨਾਲ ਮੇਰੇ ਹੋਰ ਵੀ ਵੀਰ ਨੇ। ਸੋ ਅਸੀਂ ਅੱਜ ਜਾ ਰਹੇ ਹਾਂ ਜੀ ਰੂਪਨਗਰ ਯਾਨੀ ਕਿ Ropar ਭੱਠਾ ਸਾਹਿਬ, ਜਿੱਥੇ ਅੱਜ ਤੁਹਾਨੂੰ ਅਸੀਂ ਉੱਥੋਂ ਦੀ ਸਭਾ ਦੇ ਦਰਸ਼ਨ ਕਰਾਵਾਂਗੇ ਤੇ ਉੱਥੇ ਦਸਤਾਰ ਮੁਕਾਬਲੇ ਚੱਲ ਰਹੇ ਨੇ ਤੇ ਉੱਥੇ ਅਸੀਂ ਸਪੈਸ਼ਲੀ ਜਾ ਰਹੇ ਹਾਂ। ਤੇ ਬਾਕੀ ਅਸੀਂ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਉੱਥੋਂ ਦਾ ਇਤਿਹਾਸ ਕੀ ਆ, ਉੱਥੇ ਕਾਹਤੇ ਲੱਗਦੀ ਆ ਸਭਾ, ਉਹ ਤੁਹਾਨੂੰ ਦਿਖਾਵਾਂਗੇ। ਪਹਿਲੇ ਤੁਸੀਂ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰੋ। ਅਸੀਂ ਹੁਣ ਇਸ ਟਾਈਮ ਫਤਿਹਗੜ੍ਹ ਸਾਹਿਬ ਤੋਂ ਤੁਰ ਪਏ ਹਾਂ ਤੇ ਇੱਥੋਂ ਹੁਣ ਅਸੀਂ ਜਾਵਾਂਗੇ ਬੱਸੀ ਪਠਾਣਾ ਤੋਂ, ਫਿਰ ਮੋਰਿੰਡਾ, ਮੋਰਿੰਡਾ ਕੁਰਾਲੀ, Ropar, ਇਹ ਰੂਟ ਰਹੂਗਾ ਅੱਜ ਸਾਡਾ। ਸੋ ਅਸੀਂ ਇੱਕ ਮੁੰਡਾ ਹੋਰ ਚੱਕਣਾ ਹਜੇ, ਉਹ ਬੱਸੀ ਖੜਾ ਵੀਰ ਸਾਡਾ, ਤੇ ਉੱਥੋਂ ਫਿਰ ਅਸੀਂ ਸਿੱਧਾ ਜਾਵਾਂਗੇ Ropar ਤੇ ਫਿਰ ਤੁਹਾਨੂੰ ਜਾ ਕੇ ਅੱਗੇ Ropar ਮਿਲਦੇ ਹਾਂ। ਲਓ ਵੀ ਮਿੱਤਰੋ, ਕੁਛ ਨਹੀਂ ਦਿਸ ਰਿਹਾ, ਪੂਰੀ ਧੁੰਦ ਹੈ ਇਸ ਟਾਈਮ। ਸਵੇਰ ਦੇ 10 ਵਜੇ ਹੋਏ ਆ, ਲੱਗਦਾ ਐਵੇਂ ਵੀ 7 ਜਾਂ 8 ਵਜੇ ਦਾ ਵਿਚਲਾ ਟਾਈਮ ਆ। ਤੇ ਤੁਸੀਂ ਦੇਖੋ ਵੀ 10 ਵਜੇ ਵੀ ਐਨ ਪੂਰਾ, ਅੱਜ ਤੋਂ 2-3 ਦਿਨ ਪਹਿਲਾਂ ਬਿਲਕੁਲ ਧੁੰਦ ਦਾ ਨਾਮੋ ਨਿਸ਼ਾਨ ਨਹੀਂ ਸੀ, ਤੇ ਹੁਣ ਤੁਸੀਂ ਦੇਖੋ ਵੀ 1-2 ਦਿਨ ਦੇ ਵਿੱਚ ਹੀ ਜਿਵੇਂ ਹੀ ਸ਼ਹੀਦੀ ਦਿਹਾੜੇ ਸ਼ੁਰੂ ਹੁੰਦੇ ਨੇ ਤਾਂ ਉਹ ਫੀਲਿੰਗ ਆਉਣੀ ਵੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਫਿਰ ਮੌਸਮ ਵੀ ਉਵੇਂ ਦਾ ਹੋ ਜਾਂਦਾ ਹੈ, ਧੁੰਦ ਵੀ ਵੱਧ ਜਾਂਦੀ ਹੈ। ਤੇ ਤੁਸੀਂ ਦੇਖੋ ਵੀ ਅਸੀਂ ਹੁਣ ਜਾ ਤਾਂ Ropar ਰਹੇ ਹਾਂ, ਪਰ ਫਤਿਹਗੜ੍ਹ ਸਾਹਿਬ ਵੱਲ ਰਸ਼ ਬਹੁਤ ਸੀ, ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਦੀ ਜਾ ਰਹੇ ਹਾਂ। ਤੇ ਪਿੰਡਾਂ ਦੇ ਵਿਚਲਾ ਰਸਤਾ ਤੁਸੀਂ ਦੇਖੋ ਵੀ ਆਲੇ ਦੁਆਲੇ ਬਿਲਕੁਲ ਕੁਝ ਵੀ ਨਹੀਂ ਦਿਖਾਈ ਦੇ ਰਿਹਾ। ਕਿੱਧਰ ਨੂੰ ਜਾਣਾ ਆਪਾਂ ਸੁਖਵਿੰਦਰ? ਖੱਬੇ ਸੱਜੇ?
ਹਾਂਜੀ, ਸੱਜੇ ਜਾਣਾ ਜੀ।
ਸੱਜੇ। ਤੇ ਤੁਸੀਂ ਲਾ ਲਓ ਵੀ ਹਿਸਾਬ, ਦੇਖੋ ਹਜੇ ਤਾਂ ਕੁਛ ਨਹੀਂ, ਅੱਗੇ ਜਾ ਕੇ ਹੋਰ ਵੀ ਜ਼ਿਆਦਾ ਮੌਸਮ ਜਿਹੜਾ ਖਰਾਬ ਹੋਣਾ, ਧੁੰਦਾਂ ਪੈਣੀਆਂ ਨੇ। ਤੇ ਡਰਾਈਵਿੰਗ ਵੀਰੋ ਬੜੇ ਧਿਆਨ ਨਾਲ ਕਰਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੱਕਾ ਵੀ ਕਿਤੇ ਪਵੇ ਨਾ ਪਵੇ, ਸਰਹੰਦ ਦੇ ਵਿੱਚ ਮੀਂਹ ਵੀ ਜ਼ਰੂਰ ਪੈਂਦਾ ਹੈ ਤੇ ਠੰਡ ਵੀ ਵੱਧਦੀ ਹੈ ਤੇ ਧੁੰਦ ਵੀ ਪੂਰੀ ਹੁੰਦੀ ਹੈ। ਹੁਣ ਇਹ ਧੁੰਦ ਉਦੋਂ ਹੀ ਹਟਣੀ ਆ ਜਦੋਂ ਇੱਕ ਅੱਧਾ ਮੀਂਹ ਪਿਆ, ਇਹਨੇ ਹੁਣ ਇੱਦਾਂ ਹੀ ਰਹਿਣਾ। ਤੇ ਬਾਕੀ ਦੇਖਦੇ ਹਾਂ ਅੱਗੇ ਜਾ ਕੇ ਮੌਸਮ ਕਿਵੇਂ ਦਾ। ਸਰਹੰਦ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਅੱਜ ਵੀ ਕਿਵੇਂ ਦੇ ਮਾਹੌਲ ਨੇ ਜਿਹੜੇ ਇੱਥੇ ਬਣੇ ਹੋਏ ਨੇ ਪਿੰਡਾਂ ਦੇ ਵਿੱਚ। ਲਓ ਜੀ, ਮੁੰਡਾ ਚੱਕ ਲਿਆ ਆਪਾਂ ਬੱਸੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਠਾਕ? ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ Ropar ਤੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਸੋ ਬਿਲਕੁਲ ਗੇਟ ਦੇ ਸਾਹਮਣੇ ਅਸੀਂ ਪਹੁੰਚ ਚੁੱਕੇ ਹਾਂ। ਉਹ ਦੇਖੋ ਜੀ ਸਾਹਮਣੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਨੂੰ ਜਾਂਦਾ ਗੇਟ।
ਲਓ ਜੀ, ਪਹੁੰਚ ਗਏ ਜੀ ਅਸੀਂ। ਆਹ ਨਾਲ ਦੇ ਮੁੰਡੇ ਦੇਖੋ, ਚਿਣੀਆਂ ਹੋਈਆਂ ਪੱਗਾਂ 'ਚ ਸਾਰਿਆਂ ਨੇ, ਘੈਂਟ ਘੈਂਟ।
ਆਹ ਗੇਟ ਤੋਂ ਆਪਾਂ ਐਂਟਰ ਹੋਣਾ। ਸੋ ਤੁਸੀਂ ਦੇਖੋ ਵੀ ਸੰਗਤ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਸੀਗੀ ਤੇ ਜਿੱਦਾਂ ਸਰਹੰਦ ਆਪਣੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਉਵੇਂ ਹੀ ਇੱਥੇ ਵੀ ਸੰਗਤ ਹੁੰਦੀ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਨਾਲੋਂ ਘੱਟ ਹੁੰਦੀ ਹੈ ਸੰਗਤ।
ਲਓ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਤੇ ਆਹ ਰੌਣਕ ਮੇਲਾ ਤੇ ਕਾਫੀ ਸੰਗਤ ਆਈ ਹੋਈ ਆ। ਸਕੂਲਾਂ ਵਾਲੇ ਬੱਚੇ ਵੀ ਆਏ ਹੋਏ ਨੇ ਤੇ ਲੰਗਰ ਚੱਲ ਰਹੇ ਨੇ, ਪੂਰੇ ਲੋਕ ਛਕ ਰਹੇ ਨੇ ਲੰਗਰ ਪ੍ਰਸ਼ਾਦੇ ਤੇ ਪੂਰੀ ਰੌਣਕ, ਸੰਗਤ ਪਹੁੰਚੀ ਹੋਈ ਆ। ਠੰਡ ਹੈਗੀ ਆ ਪਰ ਫਿਰ ਵੀ ਸੰਗਤ ਦਾ ਉਤਸ਼ਾਹ ਹੈ, ਸਾਰੇ ਪਹੁੰਚੇ ਹੋਏ ਨੇ ਤੇ ਤੁਸੀਂ ਦੇਖੋ।
ਸੋ ਅੱਜ ਸਭ ਤੋਂ ਪਹਿਲੇ ਆਪਾਂ ਨਤਮਸਤਕ ਹੁੰਨੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਸੋ ਆਓ ਤੁਹਾਨੂੰ ਵੀ ਦਰਸ਼ਨ ਕਰਵਾਉਣ ਦੀ ਮੈਂ ਕੋਸ਼ਿਸ਼ ਕਰਦਾ ਜੀ। ਸੋ ਸਭ ਤੋਂ ਪਹਿਲੇ ਆਪਾਂ ਗੁਰਦੁਆਰਾ ਸਾਹਿਬ ਦੇ ਐਂਟਰ ਹੋ ਕੇ ਜੋੜਾ ਘਰ ਦੇ ਕੋਲ ਜਿਹੜੇ ਆਪਣੇ ਜੋੜੇ ਨੇ ਉਹ ਜਮ੍ਹਾਂ ਕਰਵਾਵਾਂਗੇ। ਸੋ ਸਾਰੇ ਅਸੀਂ ਵੀਰਾਂ ਨੇ ਜੋੜੇ ਲਾਏ ਤੇ ਜੋੜੇ ਜਿਹੜੇ ਆ ਅਸੀਂ ਇੱਥੇ ਜਮ੍ਹਾਂ ਕਰਾ ਦਾਂਗੇ। ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਦੋਸਤੋ, ਮੈਂ ਥੋੜ੍ਹਾ ਜਿਹਾ ਤੁਹਾਨੂੰ ਮੋਟਾ-ਮੋਟਾ ਇਤਿਹਾਸ ਦੱਸ ਦਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਤੀ ਨੂੰ 4 ਵਾਰ ਭਾਗ ਲਾਏ, 4 ਵਾਰ ਮਹਾਰਾਜ ਇੱਥੇ ਆਏ ਤੇ ਜਿੱਥੇ ਅੱਜ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਭੱਠਾ ਹੁੰਦਾ ਸੀ ਕੋਟਲਾ ਨਿਹੰਗ ਖਾਂ ਹੋਰਾਂ ਦਾ। ਉਹਨਾਂ ਦੇ ਜਿਹੜੇ ਮਜ਼ਦੂਰ ਸੀ ਉਹਨਾਂ ਨੇ ਮਜ਼ਾਕੀਆ ਲਹਿਜ਼ੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਦਿੱਤਾ ਸੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਆਰਾਮ ਵਾਸਤੇ ਜਗ੍ਹਾ ਚਾਹੀਦੀ ਹੈ, ਤਾਂ ਮਜ਼ਦੂਰਾਂ ਨੇ ਕਹਿ ਦਿੱਤਾ ਕਿ ਸਾਡੇ ਕੋਲ ਤਾਂ ਆਹੀ ਭੱਠਾ ਹੈ ਜਿਹੜਾ ਭਖਦਾ ਭੱਠਾ ਸੀ, ਉੱਥੇ ਕਹਿੰਦੇ ਤੁਸੀਂ ਬਹਿ ਜਾਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਘੋੜੇ ਨੇ ਉੱਥੇ ਆਪਣੇ ਪੈਰ ਰੱਖੇ, ਜਦੋਂ ਉੱਥੇ ਪੌੜ ਲਾਏ, ਤਾਂ ਉਹ ਭਖਦਾ ਹੋਇਆ ਭੱਠਾ ਇੱਕਦਮ ਠੰਡਾ ਹੋ ਗਿਆ। ਉਹ ਦੇਖ ਕੇ ਜਿਹੜੇ ਮਜ਼ਦੂਰ ਸੀ ਉਹ ਹੱਕੇ ਬੱਕੇ ਰਹਿ ਗਏ। ਫਿਰ ਉਹਨਾਂ ਨੇ ਕੋਟਲਾ ਨਿਹੰਗ ਖਾਨ ਨੂੰ ਇਤਲਾਹ ਕੀਤਾ ਕਿ ਸਾਡੇ ਭੱਠੇ ਦੇ ਉੱਤੇ ਕੋਈ ਬਹੁਤ ਵੱਡੇ ਮਹਾਂਪੁਰਸ਼ ਆਏ ਨੇ ਜਿਨ੍ਹਾਂ ਨੇ ਭੱਠੇ ਨੂੰ ਠੰਡਾ ਕਰ ਦਿੱਤਾ। ਤਾਂ ਜਦੋਂ ਕੋਟਲਾ ਨਿਹੰਗ ਖਾਂ ਉੱਥੇ ਪਹੁੰਚਦੇ ਨੇ ਤਾਂ ਫਿਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਿਰ ਉੱਥੇ ਦਰਸ਼ਨ ਕਰਦੇ ਨੇ। ਸੋ ਦਰਸ਼ਨ ਕਰਨ ਤੋਂ ਬਾਅਦ ਅਸੀਂ ਫਿਰ ਬਾਹਰ ਆ ਕੇ, ਕਿਉਂਕਿ ਠੰਡ ਸੀਗੀ ਇਸ ਕਰਕੇ ਥੋੜ੍ਹੀ ਥੋੜ੍ਹੀ ਚਾਹ ਪੀਤੀ। ਤੇ ਆਹ ਦੇਖੋ ਅਸੀਂ ਇੱਥੇ ਚਾਹ ਦਾ ਲੰਗਰ ਲੱਗਿਆ ਹੋਇਆ, ਇੱਥੇ ਹੀ ਅਸੀਂ ਚਾਹ ਪੀਤੀ। ਨਾਲ ਦੇ ਵੀਰ ਮੇਰੇ ਇਹ ਵੀ ਚਾਹ ਪੀ ਰਹੇ ਨੇ। ਸੋ ਅਸੀਂ ਫਿਰ ਇੱਥੋਂ ਚਾਹ ਪੀ ਕੇ ਅੱਗੇ ਨੂੰ ਚਾਲੇ ਪਾਏ ਜੀ।
ਸੋ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਜੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਵੱਲ। ਸਾਨੂੰ ਰਸਤਾ ਨਹੀਂ ਪਤਾ, ਪਤਾ ਕਰਦੇ ਜਾਵਾਂਗੇ ਅਸੀਂ ਰਸਤਾ, ਤੇ ਆਓ ਲੱਭਦੇ ਹਾਂ ਜੀ ਰਸਤਾ। ਸੋ ਇਦਾਂ ਦੀਆਂ ਗਲੀਆਂ ਦੇ ਵਿੱਚੋਂ ਹੀ ਇਹ ਜਿਹੜਾ ਰਸਤਾ ਉਹ ਜਾਂਦਾ ਏ ਆਪਣਾ ਕੋਟਲਾ ਨਿਹੰਗ ਖਾਂ ਦੀ ਹਵੇਲੀ ਵੱਲ। ਤੁਸੀਂ ਜਦੋਂ ਵੀ ਭੱਠਾ ਸਾਹਿਬ ਆਵੋ ਤਾਂ ਇੱਥੇ ਜ਼ਰੂਰ ਆਓ, ਕਿਉਂਕਿ ਇਹੀ ਇੱਕ ਮੇਨ ਜਗ੍ਹਾ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕੇ।
ਯਾਦ ਆ ਗਿਆ? ਚੱਲ ਫਿਰ।
ਬਚਿੱਤਰ ਸਿੰਘ ਅਤੇ ਮੁਮਤਾਜ, ਉਹਨਾਂ ਦਾ ਜਿਹੜਾ ਇੱਕ ਇਤਿਹਾਸ ਹੈ ਉਹ ਵੀ ਇਸ ਥਾਂ ਦੇ ਨਾਲ ਸੰਬੰਧਿਤ ਹੈ ਅਤੇ ਹੋਰ ਵੀ ਬਹੁਤ ਵੱਡਾ ਇਤਿਹਾਸ ਹੈ ਇਸ ਹਵੇਲੀ ਦਾ।
ਆ ਲੋ, ਆ ਸੀ ਕਿਲਾ ਉੱਪਰ ਹੈ, ਉਧਰਲੀ ਸਾਈਡ ਹੈ ਕਿਤੇ। ਆਹ ਗੇਟ ਲੰਘ ਜਾਣਾ, ਸਾਹਮਣੇ ਤੋਂ ਵੀ ਤੁਸੀਂ ਆ ਸਕਦੇ ਆ। ਅੱਗੇ ਤਾਂ ਮੈਨੂੰ ਲੱਗਦਾ ਚੰਨੀ ਦਾ ਘਰ ਆ ਗਿਆ।
ਸੋ ਫਾਈਨਲੀ ਅਸੀਂ ਕੋਟਲਾ ਨਿਹੰਗ ਖਾਂ ਜੀ ਦੀ ਹਵੇਲੀ ਲੱਭ ਲਈ ਹੈ। ਸੋ ਆਹ ਦੇਖੋ, ਬਹੁਤ ਵੱਡਾ ਏਰੀਆ ਇਸ ਹਵੇਲੀ ਦਾ, ਬਹੁਤ ਵੱਡੀ ਹਵੇਲੀ ਸੀ ਇਹ। ਸੋ ਆਓ ਅੰਦਰ ਚੱਲਦੇ ਹਾਂ, ਅੰਦਰੋਂ ਤੁਹਾਨੂੰ ਦਿਖਾਉਣਾ। ਦੇਖੋ, ਇਹ ਸਾਰੀਆਂ ਪੁਰਾਤਨ ਜਿਹੜੀਆਂ ਇੱਟਾਂ ਨੇ ਉਹੀ ਆ, ਉਹੀ ਜਿਹੜੀ ਸੇਮ ਹਵੇਲੀ ਉਹੀ ਆ ਪੁਰਾਤਨ, ਤਕਰੀਬਨ 400 ਸਾਲ ਪੁਰਾਣੀ ਹਵੇਲੀ ਆ ਇਹ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ 4 ਵਾਰ ਆਏ। ਤੇ ਇਹ ਵੀ ਕਿਹਾ ਜਾਂਦਾ ਕਿ ਇਸ ਥਾਂ ਦੇ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਆਏ ਹੋਏ ਨੇ। ਸੋ ਪੂਰਾ ਇਤਿਹਾਸ ਕਿ ਉਹ ਵੀ ਅਸੀਂ ਇੱਥੋਂ ਦੇ ਜਿਹੜੇ ਪ੍ਰਬੰਧਕ ਸਾਹਿਬਾਨ ਨੇ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰੋਪਰ ਇਤਿਹਾਸ ਕੀ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ, ਲਾਸਟ ਤੱਕ ਦੇਖਿਓ। ਬਹੁਤ ਵਧੀਆ ਇਤਿਹਾਸ ਹੈ ਇੱਥੋਂ ਦਾ, ਇੰਟਰਸਟਿੰਗ ਇਤਿਹਾਸ ਹੈ ਤੇ ਪੁਰਾਤਨ ਚੀਜ਼ ਹੈ ਇਹ। ਤੇ ਜਦੋਂ ਵੀ ਤੁਸੀਂ ਭੱਠਾ ਸਾਹਿਬ ਆਵੋ ਤਾਂ ਇੱਥੇ ਵੀ ਜ਼ਰੂਰ ਆਇਓ। ਦੇਖੋ ਕਿੱਡੀ ਵੱਡੀ ਹਵੇਲੀ ਆ ਇਹ, ਤੇ ਇਸ ਹਵੇਲੀ ਨੂੰ ਦੇਖਣ ਦੇ ਵਾਸਤੇ ਬਹੁਤ ਦੂਰ ਦੂਰ ਤੋਂ ਆਉਂਦੇ ਆ ਲੋਕ, ਕਿਉਂਕਿ 4 ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਭਾਈ ਬਚਿੱਤਰ ਸਿੰਘ ਅਤੇ ਉਹਨਾਂ ਦੇ ਨਾਲ ਤਮਾਮ ਉਹ ਸ਼ਹੀਦ ਸਿੰਘ ਹੋਏ ਨੇ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਫਿਰ ਸ਼ਹੀਦ ਹੋਏ। ਸੋ ਆਹ ਦੇਖੋ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਇਸ ਹਵੇਲੀ ਦੇ ਵਿੱਚ, ਕੋਟਲਾ ਨਿਹੰਗ ਦੀ ਹਵੇਲੀ ਦੇ ਵਿੱਚ। ਤੇ ਇਹ ਜਿੱਥੇ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਇਹ ਵਾਲਾ ਕਮਰਾ, ਇਹਨੂੰ ਧਿਆਨ ਨਾਲ ਦੇਖੋ ਸੰਗਤ ਜੀ। ਇੱਥੇ ਸੀ ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੂੰ ਜਿਹੜੇ ਰੰਗੜਿਆਂ ਨੇ ਜਿਹੜਾ ਜ਼ਖਮੀ ਕਰ ਦਿੱਤਾ ਸੀਗਾ। ਜ਼ਖਮੀ ਹਾਲਤ ਦੇ ਵਿੱਚ ਹੀ ਸਾਹਿਬਜ਼ਾਦੇ ਜਿਹੜੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਉਹਨਾਂ ਨੂੰ ਨਾਲ ਲੈ ਕੇ ਆਏ ਸੀ। ਇੱਥੇ ਇਸ ਕਮਰੇ ਦੇ ਵਿੱਚ ਰੱਖਿਆ ਸੀ, ਜਿੱਥੇ ਬੀਬੀ ਮੁਮਤਾਜ ਤੇ ਭਾਈ ਬਚਿੱਤਰ ਸਿੰਘ ਇਸ ਕਮਰੇ ਦੇ ਵਿੱਚ ਸੀ ਅਤੇ ਕੋਟਲਾ ਨਿਹੰਗ ਖਾਂ ਨੇ ਕਹਿਤਾ ਸੀ ਕਿ ਭਾਈ ਅੰਦਰ ਤਲਾਸ਼ੀ ਨਾ ਲਿਓ, ਇੱਥੇ ਮੇਰਾ ਜਵਾਈ ਤੇ ਮੇਰੀ ਧੀ ਹੈ। ਇਹ ਕਮਰਾ ਸੀ, ਇੱਥੇ ਉਹਨਾਂ ਨੂੰ ਰੱਖਿਆ ਸੀ। ਦੇਖੋ ਪੁਰਾਤਨ ਹੀ ਆ ਸਾਰਾ ਕੁਝ, ਇਹ ਉਹੀ ਕੰਧਾਂ ਨੇ, ਉਹੀ ਛੱਤ ਹੈ, ਦੱਸ ਰਹੇ ਨੇ ਕਿ ਛੱਤ ਵੀ ਉਹੀ ਹੈ।
ਹਵੇਲੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੁੰਦਾ, ਉਹ ਤੋਂ ਬਾਅਦ ਇੱਥੇ ਆਏ ਸੀਗੇ। ਪੂਰਾ ਇਤਿਹਾਸ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਫਤਿਹ ਜੀ ਫਤਿਹ।
ਬਾਬਾ ਜੀ, ਪੂਰਾ ਇਤਿਹਾਸ ਕੀ ਹੈ? ਇੱਥੋਂ ਥੋੜ੍ਹਾ ਥੋੜ੍ਹਾ ਅਸੀਂ ਸੰਗਤ ਨੂੰ ਦੱਸਿਆ, ਪਰ ਪੂਰਾ ਇਤਿਹਾਸ ਕੀ ਆ? ਆਹ ਕਮਰਾ ਕਿਹਦਾ ਸੀਗਾ? ਇਹ ਉਹੀ ਕਮਰਾ ਜਿੱਥੇ ਬਾਬਾ ਬਚਿੱਤਰ ਸਿੰਘ ਜੀ ਨੂੰ ਰੱਖਿਆ ਸੀ?
ਹਾਂਜੀ, ਭਾਈ ਬਚਿੱਤਰ ਸਿੰਘ ਜੀ ਇੱਥੇ ਜਦੋਂ ਫੱਟੜ ਹੋ ਕੇ ਆਏ ਨੇ, ਭਾਈ ਬਚਿੱਤਰ ਸਿੰਘ ਜੀ ਇੱਥੇ ਆਏ ਸੀਗੇ ਇਸ ਕਮਰੇ ਦੇ ਵਿੱਚ। ਮੈਂ ਤੁਹਾਨੂੰ ਥੋੜਾ ਸ਼ਾਰਟ ਦੱਸ ਰਿਹਾ ਕਿ ਜਦੋਂ ਉੱਥੇ ਪਰਿਵਾਰ ਤਿੰਨ ਭਾਗਾਂ 'ਚ ਆਪਣਾ ਪਤਾ ਆਪਾਂ ਨੂੰ ਵੀ ਸਾਹਿਬਜ਼ਾਦੇ ਵੱਡੇ ਤੇ ਛੋਟੇ ਤੇ ਮਾਤਾ ਗੁਜਰੀ ਜੀ ਕਿੱਧਰ ਕਿੱਧਰ ਗਏ, ਆਪਾਂ ਨੂੰ ਸਾਰਾ ਪਤਾ ਜੀ। ਉੱਥੋਂ ਜਦੋਂ ਲੜਾਈ ਹੋਈ ਆ ਰੰਗੜਾਂ ਦੇ ਨਾਲ, ਜਦੋਂ ਲੜਾਈ ਹੋਈ ਤਾਂ ਭਾਈ ਬਚਿੱਤਰ ਸਿੰਘ ਦੇ 22 ਫੱਟ ਲੱਗੇ ਜੀ ਉੱਥੇ, 22 ਫੱਟ ਲੱਗ ਗਏ। ਤੇ ਉਦੋਂ ਜਿਹੜਾ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸੀਗੇ, ਇਹ ਸੀਗੇ ਜਵਾਨ ਗੱਭਰੂ, ਉਸ ਟਾਈਮ ਤੇ ਗੱਭਰੂ ਸੀ। ਇਹਨਾਂ ਨੇ ਭਾਈ ਬਚਿੱਤਰ ਸਿੰਘ ਨੂੰ ਜੱਫਾ ਮਾਰ ਕੇ ਘੋੜੇ ਤੇ ਬਿਠਾ ਕੇ, ਗੱਭੇ ਬਿਠਾ ਕੇ ਇਹਨਾਂ ਨੂੰ ਲੈ ਕੇ ਆਏ ਨੇ, ਇੱਥੇ ਲੈ ਕੇ ਆਏ ਜੀ ਇਸ ਸਥਾਨ ਦੇ ਉੱਤੇ। ਭਾਈ ਬਚਿੱਤਰ ਸਿੰਘ ਜੀ ਇੱਥੇ ਛੱਡਿਆ। ਇੱਥੇ ਕੌਣ ਮਿਲਿਆ ਉਹਨਾਂ ਨੂੰ ਅੱਗੇ?
ਕੋਟਲਾ ਨਿਹੰਗ ਖਾਂ,
ਅੱਗੇ ਕੋਟਲਾ ਨਿਹੰਗ ਖਾਂ ਸੀ ਤੇ ਆਹ ਆਪਣੇ ਬੀਬੀ ਮੁਮਤਾਜ ਜੀ।
ਮੁਮਤਾਜ।
ਇਹ ਕਮਰੇ 'ਚ ਬੀਬੀ ਮੁਮਤਾਜ ਜੀ ਦਾ ਜਨਮ ਵੀ ਇੱਥੇ ਦਾ, ਬੀਬੀ ਮੁਮਤਾਜ ਜੀ ਦੀ ਭਗਤੀ ਵੀ ਹੈ, ਇਹਨਾਂ ਦਾ ਤਪਸਥਾਨ ਵੀ ਬਣਿਆ ਅੱਗੇ ਜਾ ਕੇ ਆਪਾਂ ਬੜੀ ਸਾਹਿਬ ਹੈ ਨਾ ਜੀ, ਗੁਰਦੁਆਰਾ ਬੜੀ ਸਾਹਿਬ ਬਣਿਆ।
ਠੀਕ।
ਤੇ ਇਹਨਾਂ ਨੇ ਬੀਬੀ ਨੇ ਭਗਤੀ ਵੀ ਇੱਥੇ ਕੀਤੀ। ਤੇ ਭਾਈ ਬਚਿੱਤਰ ਸਿੰਘ ਜਦੋਂ ਇੱਥੇ ਛੱਡ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਨੂੰ ਚਾਲੇ ਪਾ ਗਏ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ ਚਾਲੇ ਪਾ ਗਏ। ਇਹ ਤਾਂ ਮੈਂ ਪਿੰਡ ਭੁੱਲਦਾ ਜੀ ਥੋੜਾ, ਭੈਰੋਂ ਨਾਲ ਪਤਾ ਨਹੀਂ ਕਿਹੜਾ, ਭੈਰੋਂ ਪਰ ਪਤਾ ਨਹੀਂ ਕਿਹੜਾ ਹੈ, ਬਾਹਮਣ ਮਾਜਰਾ ਜੀ, ਉੱਥੇ ਗਏ ਨੇ। ਤੇ ਉੱਥੋਂ ਫਿਰ ਇਹ ਮਹਾਰਾਜ ਨੇ ਇਹਨਾਂ ਨੂੰ ਨਾ ਬੀਬੀ ਮੁਮਤਾਜ ਜੀ ਨੂੰ ਕਟਾਰ ਭੇਟ ਕੀਤੀ ਇੱਥੇ ਆ ਕੇ, ਫਿਰ ਦੁਬਾਰਾ ਕਟਾਰ ਭੇਟ ਕੀਤੀ ਹੈ ਤੇ ਸ੍ਰੀ ਸਾਹਿਬ ਭੇਟ ਕੀਤੀ ਹੈ, ਜਿਹੜੀ ਕਿ ਅੱਜ ਕੱਲ ਪਈ ਹੈ ਜੀ ਦਰਬਾਰ ਸਾਹਿਬ ਦੇ ਸਾਹਮਣੇ ਪਈ ਹੈ ਜੀ ਉੱਥੇ, ਹੈ ਨਾ ਜੀ, ਉੱਥੇ ਪਈ ਹੈ ਭੱਠਾ ਸਾਹਿਬ।
ਅੱਜ ਉੱਥੇ ਦਰਬਾਰ।
ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਪਾਤਸ਼ਾਹ ਇਹਨਾਂ ਦੇ ਹੁਣ ਇਹ ਜਿਹੜਾ ਆਪਣਾ ਸਥਾਨ ਹੈ, ਜਦੋਂ ਆਪਾਂ ਨੂੰ ਪਿੱਛੇ ਤੋਂ ਰੰਗੜਾਂ ਨੇ ਘੇਰਾ ਪਾਇਆ ਇਹ ਕਿਲੇ ਨੂੰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਕਿ ਇੱਥੇ ਕੁਝ ਸਿੰਘ ਦੇਖੇ ਗਏ ਨੇ, ਇਹ ਕਿਲੇ ਦੇ ਵਿੱਚ ਸਿੰਘ ਦੇਖੇ ਗਏ ਨੇ, ਤੇ ਉਹਨਾਂ ਰੰਗੜਾਂ ਜਦੋਂ ਪਿੱਛੋਂ ਆਪਣੇ ਮੁਗਲਾਂ ਨੇ ਪਾਇਆ ਘੇਰਾ, ਤੇ ਫਿਰ ਉਹ ਸਾਰਾ ਛਾਣਬੀਣ ਕੀਤੀ ਇਹਦੀ ਆ ਕੇ ਕਿਲੇ ਦੀ, ਪਰ ਕਿਲੇ ਦੇ ਵਿੱਚ ਕੁਝ ਨਹੀਂ ਮਿਲਿਆ ਉਹਨਾਂ ਨੂੰ। ਇੱਕ ਇਹ ਕਮਰਾ ਜਿਹੜਾ ਸੀ ਇਹ ਬੰਦ ਸੀਗਾ, ਇਹ ਕਿਲਾ ਬੰਦ ਸੀ।
ਜਿੱਥੇ ਬਚਿੱਤਰ ਸਿੰਘ ਜੀ ਸੀ।
ਹਾਂ, ਜਿੱਥੇ ਆ ਭਾਈ ਬਚਿੱਤਰ ਸਿੰਘ, ਜਿੱਥੇ ਆਪਾਂ ਬੈਠੇ ਹਾਂ, ਇਹ ਕਿਲਾ ਇਹ ਇੰਨਾ ਕਮਰਾ ਬੰਦ ਸੀ। ਨੰਬਰ 2, ਇਹਦੇ ਅੱਗੇ ਕੌਣ ਬੈਠਾ ਸੀਗਾ? ਜਿਹੜਾ ਆਪਣਾ ਇਹ ਸੀ KotlaNihangKhan, KotlaNihangKhan ਉਹ ਇਹਦੇ ਅੱਗੇ ਬੈਠਾ ਜੀ, ਇਹ ਦਰਵਾਜ਼ੇ ਦੇ ਅੱਗੇ, ਇਹ ਦਰਵਾਜ਼ਾ ਜੀ ਉਹ ਸਾਹਮਣੇ ਵਾਲਾ ਹੈ ਨਾ ਜੀ, ਇੱਥੇ ਬੈਠਾ ਉਹ, ਇੱਧਰ ਵੀ ਦਰਵਾਜ਼ਾ ਬੰਦ ਆ, ਇਹ ਦਰਵਾਜ਼ਾ ਵੀ ਬੰਦ ਆ।
ਹੂੰ। ਠੀਕ ਹੈ।
ਤੇ ਫਿਰ ਉਹਨਾਂ ਨੇ ਕੀ ਕਰਿਆ, ਉਹ ਕਹਿੰਦੇ ਵੀ ਤੁਸੀਂ ਆਹ ਦਰਵਾਜ਼ਾ ਖੋਲੋ, ਆਹ ਜਿਹੜਾ ਦਰਵਾਜ਼ਾ ਇਹਨੂੰ ਖੋਲੋ, ਅਸੀਂ ਨੇ ਇਹਦੀ ਛਾਣਬੀਣ ਕਰਨੀ ਹੈ, ਬਾਕੀ ਅਸੀਂ ਸਾਰੇ ਕਿਲੇ ਦੀ ਕਰ ਲਈ, ਸਾਨੂੰ ਕੁਝ ਨਹੀਂ ਮਿਲਿਆ, ਸਾਨੂੰ ਇਤਲਾਹ ਇਹੋ ਜਿਹੀ ਮਿਲੀ ਹੈ ਕਿ ਸਿੰਘ ਇੱਥੇ ਹੈਗੇ ਆ, ਠੀਕ ਹੈ ਜੀ।
ਹੂੰ। ਹੂੰ। ਹੂੰ।
ਪਰ ਉਹ ਕਹਿੰਦੇ ਵੀ ਗੱਲ ਸੁਣੋ, ਮੈਂ ਇੱਕ ਵਾਰੀ ਉਹਨਾਂ ਨੇ ਕਿਹਾ ਵੀ ਮੈਂ ਨਹੀਂ ਖੋਲ ਸਕਦਾ, ਦੂਜੀ ਵਾਰੀ ਕਿਹਾ ਨਹੀਂ ਖੋਲ ਸਕਦਾ, ਤੀਜੀ ਵਾਰ ਜਦੋਂ ਉਹਨੇ ਕਿਹਾ ਵੀ ਜ਼ਿਆਦਾ ਉਹਨਾਂ ਨੇ ਸਖਤਾਈ ਵਰਤੀ ਹੈ, ਉਹ ਕਹਿੰਦੇ ਜੀ ਮੈਂ ਖੋਲ ਤਾਂ ਦਵਾਂ, ਪਰ ਮੇਰਾ ਧੀ ਜਵਾਈ ਅੰਦਰ ਆਰਾਮ ਕਰ ਰਹੇ ਨੇ, ਠੀਕ ਹੈ ਜੀ।
ਹੂੰ। ਹੂੰ।
ਫਿਰ ਉਹਨਾਂ ਨੇ ਪੁੱਛਿਆ ਬਾਹਰੋਂ, ਉਹਨਾਂ ਦੇ ਦਿਲ 'ਚ ਇਹ ਸੀਗਾ ਜਿਹੜੀ ਮੁਗਲ ਫੌਜ ਸੀ ਕਿ ਜੇ ਤਾਂ ਬੰਦੇ ਹੋਏ ਅੰਦਰ ਫਿਰ ਤਾਂ ਬੰਦੇ ਦੀ ਆਵਾਜ਼ ਆਊਗੀ, ਪਰ ਜੇ ਇਹਦੀ ਧੀ ਜਵਾਈ ਹੋਏ ਫਿਰ ਧੀ ਦੀ ਆਵਾਜ਼ ਆਊਗੀ, ਠੀਕ ਹੈ ਜੀ, ਸਮਝ ਗਏ ਗੱਲ?
ਹੂੰ। ਹੂੰ। ਹਾਂਜੀ।
ਹਾਂਜੀ। ਫਿਰ ਉਹ ਜਿਹੜੀ ਧੀ ਸੀ ਉਹਨੇ ਥੋੜਾ ਜਿਹਾ ਉਹਨੇ ਖੋਲ ਕੇ ਦਰਵਾਜ਼ਾ ਦੇਖਿਆ ਇਹਨੂੰ, ਦਰਵਾਜ਼ੇ ਨੂੰ, ਕਿ ਬਾਹਰ ਤਾਂ ਫੌਜ ਹੈ ਬਹੁਤ, ਉਹ ਥੋੜੀ ਡਰਦੀ ਹੋਈ ਪਿੱਛੇ ਝਿਜਕ ਕੇ ਪਿੱਛੇ ਹੋ ਗਈ।
ਹੂੰ। ਹੂੰ।
ਜਦੋਂ ਪਿੱਛੇ ਹੋਈ ਆ, ਉਹ ਕਹਿੰਦਾ ਨਹੀਂ ਬੇਟੇ ਤੂੰ ਏਦਾਂ ਦੱਸ ਵੀ ਇਹ ਜਿਹੜਾ ਆਪਣਾ ਮਹਿਮਾਨ ਆ ਉਹ ਆਰਾਮ ਕਰ ਰਿਹਾ।
ਹੂੰ।
ਤੇ ਉਹ ਕਹਿੰਦੀ ਹਾਂ ਅੱਬਾ, ਇਹਨਾਂ ਦੇ ਵਿੱਚ ਅੱਬਾ ਕਹਿੰਦੇ ਆ ਮੁਸਲਮਾਨਾਂ 'ਚ ਹਨਾ, ਆਪਾਂ ਡੈਡੀ ਜਾਂ ਕੁਝ ਵੀ ਕਹਿ ਦਿੰਦੇ ਆ।
ਹੂੰ।
ਤੇ ਉਹਨਾਂ ਨੇ ਕਿਹਾ ਅੱਬਾ ਸਾਡਾ ਵੀ ਮਹਿਮਾਨ ਆਰਾਮ ਕਰ ਰਿਹਾ।
ਹੂੰ।
ਉਹ ਜਿਹੜੀ ਮੁਗਲ ਫੌਜ ਸੀ ਉਹ ਪਿੱਛੇ ਹੋ ਗਈ, ਵਾਪਸ ਹੋ ਗਈ ਉਹਨਾਂ ਤੋਂ ਕਿ ਹਾਂ ਵੀ ਅਸੀਂ ਗਲਤ ਆ ਗਈ ਜਗ੍ਹਾ ਤੇ ਹਨਾ, ਕਿਸੇ ਨੇ ਗਲਤ ਸਾਨੂੰ ਦੱਸਿਆ। ਤੇ ਉਦੋਂ ਜਦੋਂ ਬੀਬੀ ਮੁਮਤਾਜ਼ ਜੀ ਜਵਾਨ ਸਾਰਾ ਕੁਝ ਹੋਏ ਨੇ, ਜੋ ਵੀ ਇਹਨਾਂ ਦਾ ਵਰ ਹੋਇਆ ਵੀ ਉਹਨਾਂ ਦਾ ਵਿਆਹ ਕਰਨਾ ਸੀ ਜਾਂ ਮੰਗਣਾ ਕਰਨਾ ਸੀ, ਉਦੋਂ ਇਹਨਾਂ ਨੂੰ ਪੁੱਛਿਆ ਗਿਆ ਬੀਬੀ ਮੁਮਤਾਜ਼ ਜੀ ਨੂੰ, ਤੁਹਾਡਾ ਸੀ ਆਹ ਕੰਮ ਕਰਨ ਲੱਗਿਆ ਹਨਾ। ਉਹ ਕਹਿੰਦੀ ਵੀ ਅੱਬਾ ਮੈਂ ਇਹ ਕੁਝ ਵੀ ਨਹੀਂ ਕਰਾਉਣਾ।
ਹੂੰ।
ਉਹ ਕਹਿੰਦੇ ਕਿਉਂ ਨਹੀਂ ਕਰਾਉਣਾ?
ਹੂੰ।
ਉਹ ਕਹਿੰਦੇ ਅੱਬਾ ਜਦੋਂ ਤੁਸੀਂ ਮੈਨੂੰ ਏਦਾਂ ਕਹਿਤਾ ਸੀ ਕਿ ਧੀ ਜਵਾਈ ਅੰਦਰ ਹੈ, ਮੈਂ ਉਦੋਂ ਹੀ ਇਹਨੂੰ ਬਸ ਆਪਣਾ ਪਤੀ ਮੰਨ ਲਿਆ ਸੀਗਾ।
ਹੂੰ।
ਇਹ ਬਿਲਡਿੰਗ ਨੂੰ ਆਪਾਂ ਉਦਾਂ ਦੇ ਆਪਾਂ ਤੁਸੀਂ ਉੱਤੇ ਕਰਕੇ ਦੇਖ ਲਓ ਵੀ
ਮੈਂ ਇਹ ਪੁੱਛਣਾ ਵੀ ਸੀਗਾ ਵੀ ਇਹ ਪੁਰਾਤਨ ਹੀ ਆ, ਸੇਮ ਉਹੀ ਚੀਜ਼ ਆ।
ਇਹ ਪੁਰਾਤਨ ਹੋਈ ਹੈ, 400 ਸਾਲਾਂ ਪੁਰਾਣਾ ਜੀ।
ਸੁਖਵੀਰ ਦਿਖਾਈ ਉੱਪਰ ਆ ਦੇਖਾ, ਆ ਛੱਤ ਦੇਖ, ਇਹ ਉਹੀ ਪੁਰਾਤਨ ਛੱਤ ਆ ਉਦੋਂ ਦੀ।
ਉੱਪਰ ਦਿਖਾਓ ਬੇਟੇ, ਉੱਪਰ ਜਿਹੜਾ ਕਹਿੰਦਾ ਉੱਪਰ ਆ ਉਹੀ ਹੈ ਜੀ, ਉਹੀ ਉਹੀ। ਇਹਦੇ ਉੱਤੇ ਜਿਹੜਾ ਇਹ ਜਿਹੜੀ ਇਮਾਰਤ ਦੇ ਉੱਤੇ ਇੱਕ ਚੁਬਾਰਾ ਪਾਤਾ ਇਹਨਾਂ ਨੇ।
ਅੱਛਾ,
ਉਹ ਕਾਹਤੋਂ ਪਾਇਆ? ਕਿ ਇਹਨਾਂ ਨੂੰ ਪਾਣੀ ਨਾ ਲੱਗੇ, ਕੰਧਾਂ ਨੂੰ ਪਾਣੀ ਨਾ ਲੱਗੇ, ਛੱਤ ਨੂੰ ਪਾਣੀ ਨਾ ਲੱਗੇ, ਹੈਨਾ ਜੀ।
ਪਾਣੀ ਨਾ ਲੱਗੇ। ਹਾਂ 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 ਹਾਂ, ਵੀ ਗਲਣ ਨਾ ਬਾਲੇ ਵਗੈਰਾ ਜਿਹੜੇ।
ਉਹ ਚੁਬਾਰਾ ਤਾਂ ਪਾਇਆ ਗਲ ਨਾ ਬਾਲੇ। ਉਹ ਜਿਹੜੇ ਬਾਲੇ ਦੇਖੋ ਜੀ ਇੱਧਰ, ਉਹ ਬਾਲੇ ਨਾ ਤਿੰਨ ਚਾਰ ਬਾਬਾ ਜੀ ਨੇ ਬਦਲੀ ਕਰਨੇ, ਇੱਕ ਉਹ ਬਾਲਾ ਹੁਣ ਟਿੱਗਿਆ ਹੋਇਆ ਥੱਲੇ, ਹੈਨਾ ਜੀ।
ਹਾਂ ਹਾਂ ਹਾਂ, ਠੀਕ ਹੈ। ਹਾਂ।
ਇਹ ਬਾਲੇ ਹੁਣ ਪੁਰਾਣੇ ਨੇ ਇਹ।
ਹੂੰ।
ਇੱਧਰ ਇੱਥੇ ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਇੱਥੇ ਕੁੰਡੇ ਹੁੰਦੇ ਸੀਗੇ ਜਿਹੜੇ ਪਹਿਲਾਂ ਨਾ ਉਹ ਹਵਾ ਦੇਣ ਵਾਸਤੇ, ਹਾਂਜੀ।
ਹੂੰ। ਹਾਂਜੀ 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 ਹਾਂਜੀ, ਪੱਖਾ ਲਾਇਆ ਹੁੰਦਾ ਸੀਗਾ।
ਜਿਵੇਂ ਇੱਥੇ ਭਾਈ ਬਚਿੱਤਰ ਸਿੰਘ ਜੀ ਪਏ ਸੀ, ਉਹਨਾਂ ਨੂੰ ਝੂਲਣ ਵਾਸਤੇ ਜਾਂ ਕੁਝ ਵੀ ਲਾ ਲਓ ਜੋ ਵੀ ਰਹਿੰਦਾ ਸੀ।
ਹਾਂ ਹਾਂ।
ਤੇ ਉਹ ਹੁਣ ਦੇਖੋ ਆਪਾਂ ਪੁਰਾਤਨ ਇਹ ਚੀਜ਼ਾਂ ਦੇਖਣ ਨੂੰ ਜਿਹੜੇ ਆਪਾਂ ਨੂੰ ਮਿਲ ਰਹੀਆਂ ਨੇ। ਬਾਕੀ ਇਹ ਇੱਥੇ ਦਾ ਇਤਿਹਾਸ ਹੈ ਜੀ। ਬਾਕੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਇਤਿਹਾਸ ਤੋਂ ਜਾਣੂ ਕਰਵਾਉਣ ਵਾਸਤੇ।
ਆਹ ਦੇਖੋ ਤੁਸੀਂ ਇੱਥੋਂ ਆਹ ਫਾਟਕ ਪਾਰ ਕਰਕੇ ਆਹ ਗੇਟ ਤੋਂ ਅੰਦਰ ਜਾਣਾ। ਆਹ ਤੁਸੀਂ ਦੇਖ ਲਓ, ਆਹ ਸਾਹਮਣੇ ਗੁਰਦੁਆਰਾ ਸਾਹਿਬ ਆ ਭੱਠਾ ਸਾਹਿਬ, ਤੇ ਆਹ ਗੇਟ ਆ, ਆਹ ਗੇਟ ਤੇ ਲਿਖਿਆ ਹੋਇਆ ਕੋਟਲਾ ਨਿਹੰਗ ਖਾਂ। ਬਸ ਆਹ ਗੇਟ ਤੁਸੀਂ ਅੰਦਰ ਹੋ ਜਾਣਾ ਤੇ ਇੱਥੋਂ ਅੰਦਰ ਤੁਸੀਂ ਸਿੱਧਾ ਉੱਥੇ ਪਹੁੰਚ ਜਾਓਗੇ ਆਪਣਾ ਕੋਟਲਾ ਨਿਹੰਗ ਖਾਂ ਦੀ ਹਵੇਲੀ 'ਚ, ਜਿੱਥੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸਾਹਿਬਜ਼ਾਦੇ ਸਿੰਘ ਤੇ ਬਚਿੱਤਰ ਸਿੰਘ, ਬੀਬੀ ਮੁਮਤਾਜ ਦਾ ਇਤਿਹਾਸ ਹੈ।
ਸੋ ਹੁਣ ਆਪਾਂ ਪਹੁੰਚ ਗਏ ਹਾਂ ਜੀ ਕੰਪੀਟੀਸ਼ਨ ਵਾਲੇ ਲੋਕੇਸ਼ਨ ਦੇ ਉੱਤੇ। ਆਹ ਦੇਖੋ, ਸਾਡੇ ਵੀਰ ਪਹਿਲਾਂ ਹੀ ਖੜ੍ਹੇ ਸੀਗੇ ਤੇ ਆਪਾਂ ਉਹਨਾਂ ਨੂੰ ਜੱਫੀਆਂ ਪਾ ਕੇ ਮਿਲੇ ਹਾਂ। ਬੜੇ ਨਿੱਘੇ ਸੁਭਾਅ ਦੇ ਵੀਰ ਨੇ ਸਾਰੇ। ਸੋ ਮਿਲ ਕੇ ਬੜਾ ਵਧੀਆ ਲੱਗਿਆ ਸਾਰੇ ਵੀਰਾਂ ਨੂੰ। ਤੇ ਸੋ ਇਹ ਵੀਰ ਜਿਹੜੇ ਨੇ ਵੱਖ-ਵੱਖ ਥਾਵਾਂ ਤੋਂ ਆਏ ਹੋਏ ਨੇ। ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਉੱਥੇ ਜਿੱਥੇ ਕੰਪੀਟੀਸ਼ਨ ਚੱਲ ਰਿਹਾ। ਸੋ ਦੇਖੋ, ਇਹ ਵੀਰ ਨੇ ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਬੰਨ੍ਹ ਰਹੇ ਨੇ ਤੇ ਬੜਾ ਉਤਸ਼ਾਹ ਸੀ ਸਾਰੇ ਵੀਰਾਂ 'ਚ ਤੇ ਸਭ ਨੇ ਹੀ ਬਹੁਤ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹੀਆਂ ਹੋਈਆਂ ਸੀ ਤੇ ਸਾਨੂੰ ਇੱਥੇ ਜੱਜਮੈਂਟ ਵਾਸਤੇ ਬੁਲਾਇਆ ਸੀਗਾ। ਸੋ ਅਸੀਂ ਕਈ ਵੀਰ ਜਿਹੜੇ ਆ ਰਲ ਕੇ ਇੱਥੇ ਇਹਨਾਂ ਦੀ ਸਭ ਤੋਂ ਸੋਹਣੀ ਪੱਗ ਦੀ ਜੱਜਮੈਂਟ ਕੀਤੀ, ਕਿਹਨੇ ਸਭ ਤੋਂ ਸੋਹਣੀ ਪੱਗ ਬੰਨ੍ਹੀ ਉਹ ਅਸੀਂ ਇੱਥੋਂ ਡਿਸਾਈਡ ਕੀਤਾ।
ਸੋ ਇੱਕ ਵਿਸ਼ੇਸ਼ ਬੇਨਤੀ।
ਸੋ ਉਸ ਤੋਂ ਬਾਅਦ ਅਸੀਂ ਫਿਰ ਰਿਜ਼ਲਟ ਕੱਢਿਆ, ਜਿਹੜੇ ਫਸਟ, ਸੈਕਿੰਡ, ਥਰਡ ਪੋਜੀਸ਼ਨ ਦੇ ਉੱਤੇ ਆਏ ਸੀਗੇ ਉਹਨਾਂ ਨੂੰ ਇਨਾਮ ਵੰਡੇ ਅਤੇ ਸਾਰਿਆਂ ਨੂੰ ਹੀ ਜਿਹੜੇ ਆ ਉਹ ਮੈਡਲ ਦਿੱਤੇ ਗਏ। ਸੋ ਇਸ ਤਰੀਕੇ ਦੇ ਨਾਲ ਕੰਪੀਟੀਸ਼ਨ ਜਿਹੜਾ ਸਮਾਪਤ ਹੋਇਆ ਤੇ ਸਾਨੂੰ ਵੀ ਬਣਦਾ ਮਾਣ ਸਨਮਾਨ ਮਿਲਿਆ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਬੁਲਾਇਆ ਉਹਨਾਂ ਦਾ ਵੀ।
ਚਲੋ ਵੀ ਚਲੋ ਚਲੋ, ਚੰਗਾ ਵੀ, ਬਾਏ ਬਾਏ।
ਗੁਰਬਖਸ਼ ਸਿੰਘ ਜੀ ਖਾਲਸਾ ਪਹੁੰਚੇ, ਜੀ ਆਇਆਂ ਨੂੰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਅਸੀਂ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਨੂੰ ਦੁਬਾਰਾ ਆਪਣੇ ਆਪਣੇ ਘਰਾਂ ਨੂੰ। ਤੇ ਬੜਾ ਵਧੀਆ ਰਿਹਾ ਅੱਜ ਦਾ ਸਫ਼ਰ।